ਕ੍ਰਾਂਤੀਕਾਰੀ ਕਿਸਾਨ ਯੂਨੀਅਨ ਜ਼ਿਲ੍ਹਾ ਮੀਤ ਪ੍ਰਧਾਨ ਆ। ਇਹ ਮਸਲਾ ਜਿਹੜਾ ਸਾਡੇ ਪਿੰਡ ਦਾ ਇਹ ਹੈਗਾ, ਅੱਗੋਂ ਜਿਹੜੀ ਇਹ ਸੇਮ ਨਾਲੇ ਦੀਆਂ ਖਲਾਈਆਂ ਨਹੀਂ ਹੋਈਆਂ, ਪਿੱਛੋਂ ਪਾਣੀ ਆਈ ਜਾਂਦਾ, ਉਹ ਫਸਲਾਂ ਵੀ ਡੁੱਬੀ ਜਾਂਦੀਆਂ, ਜਿਹੜੇ ਘਰ ਨੇ ਉਹ ਵੀ ਡੁੱਬੀ ਜਾਂਦੇ ਨੇ, ਉਹਨਾਂ ਦੇ ਵਿੱਚ ਘਰਾਂ 'ਚ ਪਾਣੀ ਵੜੀ ਜਾਂਦਾ। ਇਹ ਬੜਾ ਗੰਭੀਰ ਮਸਲਾ ਬਣਿਆ ਖਲੋਤਾ। ਇਹਨੂੰ 10-15 ਦਿਨ ਹੋ ਗਏ ਇਸੇ ਕੰਮ ਤੇ। ਜਿਹੜਾ ਐਕਸੀਅਨ ਆਉਂਦਾ ਉਹ ਲਾਰਾ ਲਾ ਗਿਆ, ਆ ਗਿਆ, ਐਸਡੀਐਮ ਆ ਗਏ, ਕੋਈ ਤਹਿਸੀਲਦਾਰ ਦਾ ਅੱਜ ਟਾਈਮ ਦੇ ਕੇ ਅਜੇ ਤੱਕ ਨਹੀਂ ਪਹੁੰਚਿਆ। ਸਾਡਾ ਮਸਲਾ ਇਹ ਹੈ ਵੀ ਸਾਡੇ ਅੱਗੋਂ ਖਲਾਈ ਕਰ ਦੇਣ, ਸਾਡੇ ਪਾਣੀ ਦੀ ਨਿਕਾਸੀ ਕਰ ਦੇਣ, ਜਿਹੜੀਆਂ ਸਾਡੀਆਂ ਫਸਲਾਂ ਵੀ ਬਚ ਜਾਣ ਤੇ ਸਾਡੇ ਘਰ ਵੀ ਬਚ ਜਾਣ।
ਤੇ ਅੱਜ ਇਹ ਧਰਨਾ ਲਾਇਆ, ਸੜਕ ਬਲੌਕ ਕੀਤੀ ਹੋਈ ਹੈ ਤੁਸੀਂ, ਇਹ ਧਰਨਾ ਕਿੰਨੇ ਕੁ ਟਾਈਮ ਤੱਕ ਜਾਰੀ ਰਹੂਗਾ? ਕੀ ਪੂਰਾ ਮਾਮਲਾ?
ਇਹ ਟਾਈਮ ਜਿਹੜਾ ਨਾ, ਇਹਦਾ ਖੁੱਲ੍ਹਾ ਹੀ ਟਾਈਮ ਹੈ, ਜਿੰਨਾ ਚਿਰ ਸਾਡਾ ਮਸਲਾ ਹੱਲ ਨਹੀਂ ਹੁੰਦਾ। ਹੱਦ ਤੇ ਅਸੀਂ 7-8 ਵਜੇ ਤੱਕ ਕਰਾਂਗੇ, ਮੁੜ ਕੇ ਸਵੇਰੇ ਫਿਰ 7 ਵਜੇ ਸ਼ੁਰੂ ਕਰ ਦਿਆਂਗੇ। ਵੀ ਜੇ ਸਾਡਾ ਮਸਲਾ ਨਾ ਹੱਲ ਹੋਇਆ, ਨਾ ਸਾਡੀ ਸੁਣਵਾਈ ਹੋਈ, ਸਵੇਰੇ 7 ਵਜੇ ਫਿਰ ਅਸੀਂ ਇਸੇ ਥਾਂ ਤੇ ਹੀ ਇਹਨੂੰ ਬਲੌਕ ਕਰਾਂਗੇ। ਤੇ
ਤਾਂ ਕੀ ਲੱਗਦਾ ਹੈ ਕਿ ਸਰਕਾਰ ਕਹਿੰਦੀ ਅਸੀਂ ਕਰੋੜਾਂ ਦਾ ਬਜਟ ਹੈ ਨਹਿਰਾਂ ਤੇ ਅੱਜ ਸੇਮ ਨਾਲੇ ਸਾਫ਼ ਕਰਾਉਣ ਦਾ ਦਿੱਤਾ ਹੈ, ਕੀ ਉਹ ਹਕੀਕਤ ਕੀ ਹੈ ਗਰਾਊਂਡ ਤੇ?
ਮੈਨੂੰ ਤਾਂ ਲੱਗਦਾ ਹੈ ਵੀ ਉਹਨਾਂ ਦਾ ਜਿਹੜਾ ਇਹ ਦਿੱਤਾ ਨੇ, ਇਹ ਹਵਾ 'ਚ ਹੀ ਰਹਿ ਗਿਆ। ਸਾਡੇ ਪਿੰਡਾਂ 'ਚ ਤਾਂ ਇਹ ਕਿਸੇ ਦਾ ਆਇਆ ਨਹੀਂ ਵੀ ਇੱਥੋਂ ਕਿਸੇ ਕੋਈ ਵੀ ਸੇਮ ਨਾਲਾ ਸਾਫ਼ ਹੋਇਆ ਹੋਵੇ। ਜੇ ਸਾਫ਼ ਹੋਇਆ ਹੁੰਦਾ, ਸਾਨੂੰ ਆਹ ਜਿਹੜਾ ਦੁਪਹਿਰੇ ਧੁੱਪੇ ਬਹਿਣ ਦੀ ਕੋਈ ਜ਼ਰੂਰਤ ਨਹੀਂ ਸੀ। ਇਹ ਸਾਨੂੰ ਕਿ ਕੋਈ ਜਿਹੜੇ ਸਾਰੇ 60, 70, 80 ਸਾਲ ਤੱਕ ਹੈਗੇ ਨੇ ਸਾਰੇ, ਕਿ ਇਹਨਾਂ ਨੂੰ ਕੋਈ ਗਰਮੀ 'ਚ ਬਹਿਣ ਦਾ ਸ਼ੌਂਕ ਥੋੜ੍ਹਾ। ਇਹ ਮਾਰੀ ਦੇ ਬੈਠੇ ਆ ਵੀ ਜਦੋਂ ਕਿਸੇ ਦਾ ਵੀ ਘਰ ਡੁੱਬਦਾ, ਇਹ ਤੁਹਾਨੂੰ ਵੀ ਪਤਾ ਵੀ ਜਦੋਂ ਕਿਸੇ ਦਾ ਘਰ ਡੁੱਬਦਾ ਜਾਂ ਕਿਸੇ ਦੇ ਆਪਣਾ ਫਸਲ ਮਰਦੀ ਆ, ਤੇ ਉਹਦਾ ਫਿਰ ਦੁੱਖ ਤਾਂ ਆਉਂਦਾ ਹੀ ਆ।
ਇੱਕ ਮਿੰਟ ਬਾਈ, ਤੇਰਾ ਨਾਂ ਕੀ ਹੈ?
ਮੇਰਾ ਨਾਮ ਸਤਪਾਲ ਜੀ।
ਕਿੱਥੋਂ ਦੇ ਰਹਿਣ ਵਾਲੇ?
ਪੰਜਾਬ ਤੋਂ ਜੀ।
ਅੱਛਾ, ਕੀ ਹੋਇਆ ਕੀ ਹੈ?
ਹੋਇਆ ਵੀਰੇ, ਆਹ ਸਾਡੀਆਂ ਤਿੰਨੇ ਹੀ ਮੰਨ ਕੇ ਚਲੋ ਸੇਮ ਨਾਲਾ ਬਲੌਕ ਚ ਅੱਗੋਂ ਜਿੰਨੀਆਂ ਵੀ ਕੋਈ ਖਲਾਈ ਨਹੀਂ ਹੋਈ ਜਾਂਦੀ ਹਾਲੀ ਤੱਕ ਵੀਰੇ। ਸਾਡੇ ਘਰਾਂ 'ਚ ਪਾਣੀ ਵੜਿਆ, ਫਸਲਾਂ ਸਾਡੀਆਂ ਡੁੱਬੀਆਂ ਪਈਆਂ। ਸਾਨੂੰ ਅੱਜ 10 ਦਿਨ ਹੋ ਗਏ ਵੀਰੇ ਗੇੜੇ ਮਾਰਦੇ ਨੂੰ, ਪ੍ਰਸ਼ਾਸਨ ਸਾਡੀ ਕਿਸੇ ਨੇ ਨਹੀਂ ਗੱਲਬਾਤ ਸੁਣੀ ਹਾਲੀ ਤੱਕ। ਸਾਡੇ ਤਾਂ ਘਰਾਂ 'ਚ ਵੀ ਵੀਰੇ ਪਾਣੀ ਵੜਿਆ ਹੋਇਆ।
ਸਰਕਾਰ ਕਹਿੰਦੀ ਹੈ ਕਰੋੜਾਂ ਦਾ ਜਿਹੜਾ ਬਜਟ ਹੈ ਉਹ ਦਿੱਤਾ ਗਿਆ ਹੈ ਮਹਿਕਮਿਆਂ ਨੂੰ ਡਰੇਨਾਂ ਤੇ ਨਹਿਰਾਂ ਦੀ ਸਫਾਈ ਲਈ।
ਨਾ ਵੀਰੇ, ਸਾਡੇ ਤਾਂ ਕੋਈ ਇੱਥੇ ਆਣ ਕੇ ਤੁਸੀਂ ਵੇਖ ਹੀ ਲਿਆ ਵੀਰੇ, ਚਾਰ ਚੁਫੇਰੇ ਤੁਹਾਨੂੰ ਕਿਤੇ ਦਿਸਿਆ ਕਰੋੜ ਰੁਪਈਆ ਲੱਗਿਆ? ਸਾਨੂੰ ਤਾਂ ਲੱਗਾ 1000 ਰੁਪਈਆ ਲੱਗਣ ਲੱਗਦਾ ਇੱਥੇ ਲੱਗਿਆ।
ਸਰਕਾਰ ਨੇ ਤਾਂ ਕਰੋੜਾਂ ਦਾ ਪੰਜਾਬ ਦੇ ਵਿੱਚ ਬਜਟ ਦਿਖਾਇਆ ਵੀ ਅਸੀਂ ਡਰੇਨਾਂ ਲਈ ਦਿੱਤਾ ਹੈ।
ਤੁਸੀਂ ਵੇਖਿਆ, ਉਦੋਂ ਵੀ ਤੁਸੀਂ ਆਏ ਜੀ, ਅੱਜ ਵੀ ਆਏ, ਤੁਸੀਂ ਦੱਸ ਦਿਓ, ਤੁਹਾਨੂੰ ਕਿਤੇ ਲੱਗਾ ਤੇ ਦੱਸ ਦਿਓ ਜੀ।
ਤਾਂ ਹੁਣ ਮੰਗ ਕੀ ਕਰਦੇ ਹੋ?
ਮੰਗ ਅਸੀਂ ਤਾਂ ਪ੍ਰਸ਼ਾਸਨ ਅੱਗੇ ਇਹੀ ਕਰਦੇ ਹਾਂ, ਸਾਡੇ ਆਹ ਸੇਮ ਨਾਲਿਆਂ ਦੀ ਖਲਾਈ ਕਰਾਈ ਜਾਵੇ ਤੇ ਸਾਨੂੰ ਮੋਟਰਾਂ ਦਿੱਤੀਆਂ ਜਾਣ, ਅਸੀਂ ਆਪਦਾ ਪਾਣੀ ਕੱਢੀਏ।
ਇੰਦਰਜੀਤ ਸਿੰਘ।
ਅੱਛਾ, ਕੀ ਕਹਿਣਾ ਚਾਹੇਗਾ?
ਮੈਂ ਕਹਿਣਾ ਚਾਹੁੰਦਾ ਵੀ ਇਹ ਜਿਹੜੀ ਇੱਕ ਤਾਂ ਡਰੇਨ ਦੇ ਨਾਲ, ਨਹਿਰ ਦੇ ਨਾਲ ਸੇਮ ਨਾਲਾ ਹੈ, ਇਹਨੂੰ ਅੱਗੇ ਬੰਨ ਵੱਜੇ ਪਏ ਨੇ। ਮਹਿਕਮੇ ਨੇ ਉਹ ਬੰਨ ਵੀ ਨਹੀਂ ਕਢਾਏ ਸਾਡੇ। ਫਿਰ ਇੱਕ ਕੱਖਾਂ ਵਾਲੀ ਵਾਲਾ ਉੱਥੇ ਤੇ ਆਵਾ ਵੜਿਆ ਹੀ ਨਹੀਂ ਕੋਈ ਆ ਕੇ। ਇੱਕ ਇੱਧਰਲੇ ਦਾ ਡਰੇਨ ਸਾਡੀ, ਇਹ ਵੀ ਸਾਰੀ ਬੰਦ ਹੈ। ਤਿੰਨੇ ਸਾਡਾ ਚਾਲੂ ਕਰਨਾ। ਇੱਥੇ ਜਿਹੜੀਆਂ ਪੱਕੀਆਂ ਸਾਡੀਆਂ ਮੋਟਰਾਂ ਲੱਗੀਆਂ ਹੋਈਆਂ ਸੀ ਪਹਿਲੋਂ, ਉਹ ਖੱਡੇ ਨੇ, ਉੱਥੋਂ ਪਾਣੀ ਗਾਂਹ ਜਾਂਦਾ ਨਹੀਂ। ਉਹ ਮੋਟਰਾਂ ਸਾਡੀਆਂ ਇੱਥੇ ਪੱਕੀਆਂ ਲੱਗ ਜਾਣ ਤੇ ਸਾਰਾ ਸਾਡਾ ਮਸਲਾ ਹੱਲ ਹੋ ਸਕਦਾ। ਪਿੱਛੋਂ ਉਹ ਵਰਕਸ਼ਾਪ ਤੋਂ ਉੱਤੋਂ ਤੱਕ ਹੀ ਪਾਣੀ ਸਾਰਾ ਇੱਧਰ ਆਈ ਜਾਂਦਾ ਹੈ। ਤੇ ਇੱਧਰ ਲੰਮੀ ਵਾਲੇ ਵੀ ਇੱਧਰ ਮੋਟਰਾਂ ਚੱਲੀ ਜਾਂਦੀਆਂ, ਉਧਰੋਂ ਪਾਣੀ ਚੱਕ ਚੱਕ ਕੇ ਇੱਧਰ ਸਾਡੇ ਸੇਮ ਨਾਲੇ ਸੁੱਟੀ ਜਾਂਦੇ ਨੇ। ਅੱਗੋਂ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਹੁਣ ਮੰਗ ਕੀ ਕਰਦੇ?
ਮੰਗ ਅਸੀਂ ਇਹ ਕਰਦੇ ਵੀ ਸਾਡਾ ਪਾਣੀ ਇੱਥੋਂ ਕੱਢਿਆ ਜਾਵੇ, ਇਹਨੂੰ ਖਲਾਈ ਹੋਵੇ ਪੂਰੀ ਤੇ ਸਾਡੀ ਲੜਾਈ ਆਪਸ ਵਿੱਚ ਨਾ ਬਣਾਈ। ਸਾਨੂੰ ਧਰਨੇ ਲਾਉਣ ਦਾ ਕੋਈ ਐਡਾ ਚਾਅ ਨਹੀਂਗਾ ਵੀ ਅਸੀਂ ਧਰਨੇ ਲਾ ਕੇ ਤੇ ਪਿੰਡ ਨੂੰ ਖਰਾਬ ਕਰਨਾ ਆਪ ਹੋਣਾ ਹੈ, ਤੇ ਇਹ ਸਾਡੀ ਮੰਗ ਹੈ।
ਇੱਕ ਧਰਨਾ ਲਾਉਣ ਦੀ ਅਸੀਂ ਪਹਿਲਾਂ ਵਾਰਨਿੰਗ ਦੇ ਕੇ ਧਰਨਾ ਲਾਇਆ, ਇਹ ਨਹੀਂ ਵੀ ਚੁੱਪ ਕਰਕੇ ਲਾਤਾ। ਪਹਿਲਾਂ ਉਹਨਾਂ ਨੂੰ ਦੱਸਿਆ। ਹਾਂ, ਇਹ ਧਰਨਾ ਜਾਰੀ ਰਹੂਗਾ ਵੀ ਜਿੰਨਾ ਚਿਰ ਸਾਡਾ ਮਸਲਾ ਹੱਲ ਨਹੀਂ ਹੁੰਦਾ, ਇਹ ਇਸੇ ਤਰ੍ਹਾਂ ਹੀ ਰਹੂਗਾ।
ਕੋਈ ਅਧਿਕਾਰੀ ਪਹੁੰਚਿਆ?
ਨਹੀਂ, ਅਜੇ ਤੱਕ ਇਹ ਸੀਆਈਡੀ ਖਲੋਤੇ ਨੇ, ਇਹਨਾਂ ਵੀ ਮੈਸੇਜ ਲਾਇਆ, ਅਜੇ ਤੱਕ ਸਾਡੇ ਕੋਲ ਨਹੀਂ ਆਇਆ ਕੋਈ ਵੀ, ਵੀ ਜਿਹੜਾ ਸਾਡੀ ਕੋਈ ਸੁਣਵਾਈ ਹੋਵੇ। ਸੁਣਵਾਈ ਪਹਿਲਾਂ ਵੀ ਇਸੇ ਤਰ੍ਹਾਂ ਹੀ ਹੁੰਦੀ ਹੈ ਵੀ ਜਿਹੜਾ ਕੋਈ ਆ ਜਾਂਦਾ, ਕੋਈ 10 ਮਿੰਟ ਪੂਰੀ ਗੌਰ ਨਾਲ ਗੱਲ ਨਹੀਂ ਸੁਣਦਾ, ਜਿਵੇਂ ਆਣ ਸੁਣੀ ਜਾਂ ਲਾਰਾ ਲਾ ਕੇ ਚਲੇ ਜਾਂਦੇ ਆ। ਉਹ ਉਹਨਾਂ ਨੂੰ ਜਿਹੜਾ ਇਹ ਨਹੀਂਗਾ ਵੀ ਜਿਹੜਾ ਸਾਨੂੰ ਮਸਲਾ ਹੱਲ ਕਰਕੇ ਜਾਣਾ।
ਠੀਕ।